ਸੋ ਇੱਕ ਬਾਪੂ ਜੀ ਨੇ ਇੱਥੇ, ਤੁਸੀਂ ਦੇਖ ਰਹੇ ਹੋ, ਸਾਈਕਲ ਤੇ ਪਹੁੰਚੇ ਨੇ। ਯਾਤਰਾ ਫਤਿਹਗੜ੍ਹ ਸਾਹਿਬ ਤੇ ਪਹੁੰਚ ਤੁਸੀਂ ਖਨੌਰੀ ਬਾਰਡਰ ਤੇ ਗਏ, ਰਸਤਾ ਭੁੱਲ ਗਏ?
ਨਹੀਂ ਜੀ, ਰਸਤਾ ਨਹੀਂ ਭੁੱਲਿਆ, ਮੇਰੀ ਤਮੰਨਾ ਸੀ ਇੱਥੇ ਆਉਣ ਦੀ ਜੀ। ਤੇ ਮੈਂ ਹੀ ਫਤਿਹਗੜ੍ਹ ਸਾਹਿਬ ਇਸ ਸਾਲ ਜਾਂਦਾ ਮੈਂ ਜੀ।
ਅੱਛਾ,
ਮੈਂ ਫਤਿਹਗੜ੍ਹ ਸਾਹਿਬ ਹੋ ਕੇ ਮੈਂ ਚਲਾ ਆਇਆ ਜੀ।
ਹਰ ਸਾਲ ਫਤਿਹਗੜ੍ਹ ਸਾਹਿਬ ਪਹੁੰਚਦੇ ਹੋ ਸਾਈਕਲ ਤੇ?
ਹਾਂਜੀ ਹਾਂ, ਹਾਂਜੀ ਹਾਂਜੀ।
ਨਤਮਸਤਕ ਹੋਇਆ ਏ ਉੱਥੇ?
ਹਾਂਜੀ ਹਾਂਜੀ।
ਕਿੰਨੇ ਕਿਲੋਮੀਟਰ ਪੈਂਦਾ ਹੋਊਗਾ?
ਉੱਧਰ ਦੋ ਸੌ ਕਿਲੋਮੀਟਰ ਪੈਂਦਾ ਜੀ, ਇੱਧਰ ਦੀ ਸੌ ਤੋਂ ਡੇਢ ਸਵਾ ਸੌ ਪੈਂਦਾ ਜੀ।
ਅੱਜ ਕੱਲ ਤਾਂ ਖੇਤ ਨਹੀਂ ਸਾਈਕਲ ਤੇ ਜਾਂਦੇ, ਕੋਈ ਕੰਮ ਬੱਚਿਆਂ ਨੂੰ ਕਹਿ ਦਈਏ ਦੁਕਾਨ ਤੇ ਨਹੀਂ ਜਾਂਦੇ, ਤੁਸੀਂ ਸਾਈਕਲ ਤੇ ਫਤਿਹਗੜ੍ਹ ਸਾਹਿਬ ਘੁੰਮ ਕੇ ਆ ਕੇ ਕਿਸਾਨੀ ਅੰਦੋਲਨ 'ਚ ਪਹੁੰਚ ਗਏ ਹੋ।
ਚਲੋ ਮਹਾਰਾਜ ਚੜ੍ਹਦੀ ਕਲਾ ਰੰਗ ਦਿੰਦਾ ਜੀ, ਮੈਂ ਆਪੇ ਉਹਦੀ ਕਿਰਪਾ ਨਾਲ ਜਾ ਰਿਹਾ ਜੀ ਬਸ।
ਹੂੰ ਮੰਨਦੇ ਨੇ ਕਿ ਸਾਡੀ ਬੇਇੱਜ਼ਤੀ ਹੋ ਜਾਣੀ ਹੈ, ਸਾਡੀ ਈਨ ਹੋ ਜਾਣੀ ਹੈ ਜੇ ਸਾਈਕਲ ਚੱਕ ਲਿਆ। ਗੱਡੀਆਂ ਮੋਟਰਸਾਈਕਲ ਮਹਿੰਗੇ ਤੋਂ ਮਹਿੰਗੇ ਚੱਕਦੇ ਨੇ।
ਹਾਂਜੀ, ਇਹਦਾ ਸਰੀਰ ਫਿੱਟ ਰਹਿੰਦਾ ਜੀ, ਕੋਈ ਬਿਮਾਰੀ ਨਹੀਂ ਲੱਗਦੀ।
ਹੂੰ ਹਾਂ,
ਜੋ ਚਲਾਵਾਂਗੇ ਮੁੜਕਾ ਆਊਗਾ ਸਰੀਰ ਨੂੰ ਅਤੇ ਸਰੀਰ ਵਧੀਆ ਫਿੱਟ ਰਹਿੰਦਾ ਜੀ।
ਬੱਸ ਵਗ ਜਾਓ, ਗੱਡੀ 'ਚ ਵਗ ਜਾਓ, ਇਦਾਂ ਦੀ ਗੱਲ ਬੱਚੇ ਨਹੀਂ ਕਹਿੰਦੇ ਘਰ 'ਚ?
ਬੱਚੇ ਤਾਂ ਬੱਚੇ ਤਾਂ ਕਹਿੰਦੇ ਜੀ, ਪਰ ਮੈਂ ਥੋੜ੍ਹਾ ਜਿਹਾ ਜਿਹੜੀ ਮੈਂ ਦਿਲ 'ਚ ਧਾਰ ਲਵਾਂ ਆਉਣ ਤੇ ਜਾਂਦਾ ਹੀ ਹੁੰਦਾ ਜੀ।
ਦਿੱਲੀ ਵੀ ਤੁਸੀਂ ਸਾਈਕਲ ਤੇ ਪਹੁੰਚੇ ਸੀ, ਉੱਥੇ ਕਿੰਨੇ ਟਾਈਮ 'ਚ ਪਹੁੰਚ ਗਏ ਸੀ?
ਹਾਂ, ਪਾਉਂਟਾ ਸਾਹਿਬ ਉੱਥੇ ਮੈਂ ਦੋ ਦਿਨਾਂ ਜਾ ਵੜਿਆ ਸੀ। ਵੀ ਵਧੀਆ ਚੀਜ਼ ਹੈ, ਨਾ ਪੈਟਰੋਲ ਦਾ ਖਰਚਾ ਨਾ ਪਾਣੀ ਦਾ ਜੀ, ਵਧੀਆ ਆਪਦਾ ਜਿੱਥੇ ਜਾਣਾ ਜਾ ਵੜੀਦਾ ਜੀ, ਰਿਸ਼ਤੇਦਾਰੀ 'ਚ ਮੈਂ ਸਾਈਕਲ 'ਤੇ ਜਾ ਵੜਦਾ ਜੀ।
ਹਾਂ, ਰਿਸ਼ਤੇਦਾਰ ਨਹੀਂ ਕਹਿੰਦੇ ਵੀ ਸਾਈਕਲ ਤੇ ਆ ਗਿਆ ਯਾਰ, ਬੇਇੱਜ਼ਤੀ ਹੋ ਜੂਗੀ ਬਹੁਤ?
ਉਹ ਰਿਸ਼ਤੇਦਾਰ ਮੇਰੀ ਗੱਲ ਰਿਸ਼ਤੇਦਾਰ ਆਖੀ ਜਾਣ, ਮੈਨੂੰ ਆਪਦੀ ਚੱਲ ਦਿੰਦਾ, ਉਹਨੂੰ ਪਤਾ ਹੀ ਹੈ ਵੀ ਇਹ ਸਾਈਕਲ 'ਤੇ ਜਾਂਦਾ।
ਹਾਂ, ਬਹੁਤ ਸਾਰੇ ਲੋਕ ਤਾਂ ਈਨ ਮੰਨਦੇ ਨੇ।
ਮੰਨਦੇ ਹੋਣੇ, ਪਰ ਆਪਾਂ ਨੂੰ ਤਾਂ ਚੰਗਾ ਲੱਗਦਾ ਜੀ ਸਾਈਕਲ।
ਤੇ ਉੱਥੇ ਅਰਦਾਸ ਕੀ ਕਰਕੇ ਆਏ ਹੋ ਫਿਰ ਤੁਸੀਂ?
ਇਹੀ ਅਰਦਾਸ ਕਰਕੇ ਆਏ ਸੀ ਵੀ ਅੰਦੋਲਨ ਦੀ ਚੜ੍ਹਦੀ ਕਲਾ ਵਾਸਤੇ ਬਸ ਡੱਲੇ ਸਾਹਿਬ ਸਿਹਤ ਬਣ ਗਿਆ।
ਬਾਕੀ ਇਹਨਾਂ ਦੇ ਜਜ਼ਬੇ ਨੂੰ ਸਲਾਮ ਆ ਜਿਹੜੇ ਇੰਨੀ ਵਾਰ ਚੱਲ ਕੇ ਇੱਥੇ ਸਾਈਕਲ ਤੇ ਆਏ ਆ।
ਖਨੌਰੀ ਕਿਸਾਨੀ ਅੰਦੋਲਨ ਵਿੱਚ ਮੌਜੂਦ ਹਾਂ। ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਹੈ ਜਿਹੜੀ ਉਹ ਨਾਜ਼ੁਕ ਹੁੰਦੀ ਜਾ ਰਹੀ ਆ। ਭੁੱਖ ਹੜਤਾਲ ਨੂੰ ਉਹਨਾਂ ਨੂੰ ਇਕੱਤੀ ਦਿਨ ਨੇ ਜਿਹੜੇ ਉਹ ਹੋ ਚੁੱਕੇ ਨੇ, ਇੱਕ ਮਹੀਨਾ ਪੂਰਾ ਹੋ ਚੁੱਕਿਆ ਏ। ਸੋ ਹਰ ਇੱਕ ਵਰਗ ਪਹੁੰਚ ਰਿਹਾ ਏ, ਹਰ ਇੱਕ ਇਨਸਾਨ ਆ ਜਿਸ ਦੇ ਦਿਲ ਵਿੱਚ ਕਿਸਾਨਾਂ ਪ੍ਰਤੀ ਪਿਆਰ ਆ, ਉਹ ਉਹਨਾਂ ਦੀ ਸਿਹਤਯਾਬੀ ਲਈ ਅਰਦਾਸ ਕਰਦਾ ਏ। ਸੋ ਇੱਕ ਬਾਪੂ ਜੀ ਨੇ ਇੱਥੇ, ਤੁਸੀਂ ਦੇਖ ਰਹੇ ਹੋ, ਸਾਈਕਲ ਤੇ ਪਹੁੰਚੇ ਨੇ, ਗੁਰਮੇਲ ਸਿੰਘ, ਪਿੰਡ ਦੋਦਾ, ਸ੍ਰੀ ਮੁਕਤਸਰ ਸਾਹਿਬ, ਯਾਤਰਾ ਸ੍ਰੀ ਫਤਿਹਗੜ੍ਹ ਸਾਹਿਬ। ਸੋ ਸਾਈਕਲ ਤੇ ਝੰਡੀ ਲਗਾ ਕੇ ਆਏ ਨੇ। ਮਗਰ ਇਹਨਾਂ ਦੇ ਤੁਸੀਂ ਦੇਖ ਰਹੇ ਹੋ ਬੈਗ ਟੰਗਿਆ ਏ, ਨਾਲ ਪੰਪ, ਲੋਈ, ਸਾਰਾ ਆਪਣਾ ਜਿਹੜਾ ਸਮਾਨ ਆ ਉਹ ਇਹ ਸਾਈਕਲ ਤੇ ਟੰਗਿਆ ਏ। ਸਾਈਕਲ ਦੇ ਹਾਲਾਤ ਵੀ ਤੁਸੀਂ ਦੇਖ ਰਹੇ ਹੋ, ਪੁਰਾਣਾ ਸਾਈਕਲ ਆ। ਸਾਈਕਲ ਦੇ ਉੱਤੇ ਇਹ ਯਾਤਰਾ ਫਤਿਹਗੜ੍ਹ ਸਾਹਿਬ ਦੀ ਲਿਖੀ ਆ, ਪਰ ਪਹੁੰਚੇ ਖਨੌਰੀ ਨੇ। ਗੱਲਬਾਤ ਕਰਦੇ ਆ। ਹਾਂਜੀ ਗੁਰਮੇਲ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਆ, ਵਾਹਿਗੁਰੂ ਜੀ ਕਾ ਖਾਲਸਾ,
ਹਾਂਜੀ। ਵਾਹਿਗੁਰੂ ਖਾਲਸਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਹੋਰ ਚੜ੍ਹਦੀ ਕਲਾ ਜੀ?
ਹਾਂਜੀ, ਵਧੀਆ ਜੀ, ਚੜ੍ਹਦੀ ਕਲਾ ਜੀ।
ਦੇਖਿਓ, ਯਾਤਰਾ ਫਤਿਹਗੜ੍ਹ ਸਾਹਿਬ ਤੇ ਪਹੁੰਚ ਤੁਸੀਂ ਖਨੌਰੀ ਬਾਰਡਰ ਤੇ ਗਏ, ਰਸਤਾ ਭੁੱਲ ਗਏ?
ਹਾਂਜੀ। ਨਹੀਂ ਜੀ, ਰਸਤਾ ਨਹੀਂ ਭੁੱਲਿਆ, ਮੇਰੀ ਤਮੰਨਾ ਸੀ ਇੱਥੇ ਆਉਣ ਦੀ ਜੀ। ਤੇ ਮੈਂ ਹੀ ਫਤਿਹਗੜ੍ਹ ਸਾਹਿਬ ਇਸ ਸਾਲ ਜਾਂਦਾ ਮੈਂ ਜੀ।
ਅੱਛਾ,
ਮੈਂ ਫਤਿਹਗੜ੍ਹ ਸਾਹਿਬ ਹੋ ਕੇ ਮੈਂ ਚਲਾ ਆਂਦੀ ਇੱਧਰ।
ਫਤਿਹਗੜ੍ਹ ਸਾਹਿਬ ਹੋ ਕੇ ਫੇਰ ਇੱਥੇ ਪਹੁੰਚੇ ਹੋ ਤੁਸੀਂ, ਦਿਲੀ ਤਮੰਨਾ ਸੀਗੀ।
ਹਾਂਜੀ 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 ਹਾਂ ਹਾਂਜੀ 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 ਹਾਂਜੀ
ਹਰ ਸਾਲ ਫਤਿਹਗੜ੍ਹ ਸਾਹਿਬ ਪਹੁੰਚਦੇ ਹੋ ਸਾਈਕਲ ਤੇ? ਨਤਮਸਤਕ ਹੋਇਆ ਏ ਉੱਥੇ? ਤੇ ਉੱਥੇ ਫਿਰ ਮੋਰਚੇ ਲਈ ਵੀ ਕੋਈ ਅਰਦਾਸ, ਕੋਈ ਭਾਵਨਾ?
ਹਾਂਜੀ, ਤਾਂ ਹੀ ਤਾਂ ਆਇਆ ਮੈਂ ਡੱਲਾ ਸਾਹਿਬ ਦੀ ਚੜ੍ਹਦੀ ਕਲਾ ਵਾਸਤੇ ਜੀ ਇੱਥੇ ਪਹੁੰਚਿਆ ਜੀ। ਹਾਂਜੀ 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 ਹਾਂਜੀ
ਅੱਛਾ, ਅਰਦਾਸ ਕਰਕੇ ਆਏ ਹੋ ਉੱਥੇ, ਠੀਕ ਹੈ। ਭਾਵਨਾ ਮੈਂ ਤੁਹਾਡੇ ਮਨ ਦੀ। ਸਾਈਕਲ ਤੇ ਉਹ ਆਏ ਹੋ ਹੈਂ?
ਹਾਂਜੀ, ਸਾਈਕਲ 'ਤੇ ਜੀ।
ਕਿੰਨੇ ਕਿਲੋਮੀਟਰ ਪੈਂਦਾ ਹੋਊਗਾ?
ਉੱਧਰ ਦੋ ਸੌ ਕਿਲੋਮੀਟਰ ਪੈਂਦਾ ਜੀ, ਇੱਧਰ ਦੀ ਸੌ ਤੋਂ ਡੇਢ ਸਵਾ ਸੌ ਪੈਂਦਾ ਜੀ।
ਅੱਛਾ, ਦੋ ਸੌ ਤਿੰਨ ਸੌ ਕਿਲੋਮੀਟਰ ਤੁਸੀਂ ਸਾਈਕਲ ਚਲਾ ਲਿਆ, ਤਿੰਨ ਚਾਰ ਸੌ ਸਾਢੇ ਤਿੰਨ ਸੌ ਕਿਲੋਮੀਟਰ ਪੈ ਗਿਆ ਹੋਊ ਤੁਹਾਨੂੰ।
ਹਾਂਜੀ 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 ਚੌਵੀ ਤਰੀਕ ਨੂੰ ਚੱਲਿਆ ਸੀ ਸਾਢੇ ਛੇ ਵਜੇ ਮੈਂ ਪਿੰਡੋਂ ਜੀ, ਦੋਦੇ ਤੋਂ।
ਅੱਛਾ, ਠੀਕ ਹੈ।
ਹਾਂਜੀ
ਅੱਜ ਕੱਲ ਤਾਂ ਖੇਤ ਨਹੀਂ ਸਾਈਕਲ ਤੇ ਜਾਂਦੇ, ਕੋਈ ਕੰਮ ਬੱਚਿਆਂ ਨੂੰ ਕਹਿ ਦਈਏ ਦੁਕਾਨ ਤੇ ਨਹੀਂ ਜਾਂਦੇ, ਤੁਸੀਂ ਸਾਈਕਲ ਤੇ ਫਤਿਹਗੜ੍ਹ ਸਾਹਿਬ ਘੁੰਮ ਕੇ ਆ ਕੇ ਕਿਸਾਨੀ ਅੰਦੋਲਨ 'ਚ ਪਹੁੰਚ ਗਏ ਹੋ।
ਹਾਂਜੀ।
ਸਲਾਮ ਆ ਤੁਹਾਡੇ ਜਜ਼ਬੇ ਨੂੰ।
ਚਲੋ ਮਹਾਰਾਜ ਚੜ੍ਹਦੀ ਕਲਾ ਰਹਿੰਦਾ ਦਿੰਦਾ ਜੀ, ਮੈਂ ਆਪੇ ਹੀ ਉਹਦੀ ਕਿਰਪਾ ਨਾਲ ਜਾ ਰਿਹਾ ਜੀ ਬਸ।
ਹੂੰ ਸਾਈਕਲ ਚਲਾਉਣ ਦੇ ਫਾਇਦੇ ਵੀ ਹੈਗੇ ਨੇ ਜੀ। ਬਹੁਤ ਸਾਰੇ ਲੋਕ ਤਾਂ ਇਹਨੂੰ ਹੁਣ ਸਾਈਕਲ ਨੂੰ ਇੱਕ ਮੰਨਦੇ ਨੇ ਕਿ ਸਾਡੀ ਬੇਇੱਜ਼ਤੀ ਹੋ ਜਾਣੀ ਹੈ, ਸਾਡੀ ਈਨ ਹੋ ਜਾਣੀ ਹੈ ਜੇ ਸਾਈਕਲ ਚੱਕ ਲਿਆ।
ਹਾਂਜੀ
ਗੱਡੀਆਂ ਮੋਟਰਸਾਈਕਲ ਮਹਿੰਗੇ ਤੋਂ ਮਹਿੰਗੇ ਚੱਕਦੇ ਨੇ।
ਹਾਂਜੀ।
ਇਹਦੇ ਕੀ ਕੀ ਫਾਇਦੇ ਨੇ ਸਾਈਕਲ ਚਲਾਉਣ ਦੇ?
ਇਹਦਾ ਸਰੀਰ ਫਿੱਟ ਰਹਿੰਦਾ ਜੀ, ਕੋਈ ਬਿਮਾਰੀ ਨਹੀਂ ਲੱਗਦੀ।
ਹੂੰ ਹਾਂ
ਜੋ ਚਲਾਵਾਂਗੇ ਮੁੜਕਾ ਆਊਗਾ ਸਰੀਰ ਨੂੰ ਅਤੇ ਸਰੀਰ ਵਧੀਆ ਫਿੱਟ ਰਹਿੰਦਾ ਜੀ।
ਹੂੰ ਠੀਕ ਹੈ, ਸਰੀਰ ਫਿੱਟ ਰਹਿੰਦਾ।
ਹਾਂਜੀ ਹਾਂਜੀ, ਚੌਵੀ ਤਰੀਕ ਨੂੰ ਸਾਢੇ ਛੇ ਚੱਲਿਆ ਦੋਦੇ ਤੋਂ ਜੀ ਮੈਂ।
ਚੌਵੀ ਤਰੀਕ ਨੂੰ ਉੱਥੋਂ ਚੱਲੇ ਸੀਗੇ, ਫਤਿਹਗੜ੍ਹ ਸਾਹਿਬ ਕਦੋਂ ਪਹੁੰਚੇ?
ਕੱਲ੍ਹ ਸ ਗਿਆਰਾਂ ਵਜੇ ਪਹੁੰਚ ਗਿਆ ਸੀਗਾ ਜੀ।
ਕੱਲ੍ਹ ਗਿਆਰਾਂ ਵਜੇ।
ਹਾਂਜੀ।
ਤੇ ਫਿਰ ਦਰਸ਼ਨ ਹੋ ਗਏ ਵਧੀਆ?
ਦਰਸ਼ਨ ਕਰਕੇ ਅਤੇ ਮੈਂ ਭਾਦਸੋਂ ਆ ਗਿਆ ਸੀ ਰਾਤ ਜੀ।
ਭਾਦਸੋਂ, ਭਾਦਸੋਂ ਫਿਰ ਕਿੱਥੇ ਰੁਕੇ ਤੁਸੀਂ?
ਹਾਂ, ਉੱਥੋਂ ਉੱਥੇ ਗੁਰਦੁਆਰਾ ਸਾਹਿਬ ਜੀ।
ਵਾਹ ਜੀ ਵਾਹ, ਸਾਡਾ ਸ਼ਹਿਰ ਭਾਦਸੋਂ ਹੀ ਹੈ।
ਹਾਂਜੀ, ਉੱਥੋਂ ਮੈਂ ਉਹ ਸੁਬਾਹ ਚੱਲਿਆ ਸੀ ਅਤੇ ਇੱਥੇ ਆ ਪਹੁੰਚਿਆ ਜੀ।
ਹੂੰ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ
ਤੇ ਕਿੱਦਾਂ ਦੇਖ ਰਹੇ ਹੋ ਤੁਸੀਂ ਕਿਸਾਨੀ ਅੰਦੋਲਨ 'ਚ ਕਿਸਾਨ ਡਟੇ ਹੋਏ ਨੇ, ਤਕਰੀਬਨ ਇਕੱਤੀ ਦਿਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਹੋ ਗਏ ਨੇ ਤੇ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਕਿੱਦਾਂ ਲੱਗ ਰਿਹਾ ਇੱਥੇ ਆ ਕੇ, ਤੁਸੀਂ ਕੀ ਦੇਖਿਆ?
ਹਾਂਜੀ ਹਾਂਜੀ ਹਾਂਜੀ। ਵਧੀਆ ਲੱਗ ਰਿਹਾ ਜੀ, ਜੋ ਇਸ ਇਹੀ ਵੇਖਣ ਦੇ ਮਾਰਾ ਆਇਆ ਸੀਗਾ ਜੀ ਮੈਂ ਵੀ।
ਹੂੰ
ਮੈਂ ਦਿੱਲੀ ਸਾਹਿਬ ਦਿੱਲੀ ਵੀ ਗਿਆ ਸੀ ਧਰਨੇ 'ਤੇ ਸਾਈਕਲ 'ਤੇ ਜੀ।
ਹੂੰ ਕਿੱਦਾਂ ਚੜ੍ਹਦੀ ਕਲਾ 'ਚ ਦਿਖ ਰਹੇ ਨੇ ਕਿਸਾਨ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਚੜ੍ਹਦੀ ਕਲਾ ਜੀ।
ਹੂੰ ਠੀਕ ਹੈ।
ਹਾਂਜੀ ਹਾਂਜੀ।
ਤੇ ਬੈਗ 'ਚ ਕੀ ਹੈ ਸਾਰਾ ਸਮਾਨ?
ਇਹ ਕੱਪੜੇ, ਹਾਂ, ਪੰਪ
ਪੰਪ ਵੀ ਨਾਲ ਰੱਖਿਆ ਤੁਸੀਂ, ਇਹ ਨਾਲ ਹੀ ਰੱਖਣਾ ਪੈਂਦਾ ਪੰਪ ਹਵਾ ਵਾਲਾ?
ਪੰਪ ਐ ਰੱਖਣਾ ਪੈਂਦਾ, ਹਵਾ ਹਵਾ ਘੱਟ ਜਾਂਦੀ ਕਿਤੇ ਭਰ ਕੇ ਜਾਂ ਗਾਂਹ ਨੇੜੇ ਪਛਾਂ ਦੁਕਾਨ 'ਤੇ ਜਾ ਸਕਦੇ ਆ ਜੀ।
ਹੂੰ ਬੱਚੇ ਨਹੀਂ ਕਹਿੰਦੇ ਕਿ ਤੁਸੀਂ ਹੁਣ ਠੀਕ ਨਹੀਂ, ਟ੍ਰੈਫਿਕ ਬਹੁਤ ਆ, ਤੁਸੀਂ ਸਾਈਕਲ ਤੇ ਨਾ ਇਦਾਂ ਕਰੋ, ਬੱਸ ਵਗ ਜਾਓ, ਗੱਡੀ 'ਚ ਵਗ ਜਾਓ, ਇਦਾਂ ਦੀ ਗੱਲ ਬੱਚੇ ਨਹੀਂ ਕਹਿੰਦੇ ਘਰ 'ਚ?
ਹਾਂਜੀ। ਬੱਚੇ ਤਾਂ ਬੱਚੇ ਤਾਂ ਕਹਿੰਦੇ ਜੀ, ਪਰ ਮੈਂ ਥੋੜ੍ਹਾ ਜਿਹਾ ਜਿਹੜੀ ਮੈਂ ਦਿਲ 'ਚ ਧਾਰਨਾ ਉਹ ਆਉਂਦੇ ਜਾਂਦਾ ਹੀ ਹੁੰਦਾ ਜੀ ਬਸ।
ਹੂੰ ਦਿੱਲੀ ਵੀ ਤੁਸੀਂ ਸਾਈਕਲ ਤੇ ਪਹੁੰਚੇ ਸੀ, ਉੱਥੇ ਕਿੰਨੇ ਟਾਈਮ 'ਚ ਪਹੁੰਚ ਗਏ ਸੀ?
ਹਾਂ ਹਾਂ, ਪਾਉਂਟਾ ਸਾਹਿਬ ਉੱਥੇ ਮੈਂ ਦੋ ਦਿਨਾਂ ਜਾ ਵੜਿਆ ਸੀਗਾ ਜੀ। ਹਾਂਜੀ ਹਾਂਜੀ
ਅੱਛਾ, ਸਾਈਕਲ ਤੇ, ਠੀਕ ਹੈ। ਪਾਉਂਟਾ ਸਾਹਿਬ ਵੀ ਗਏ ਹੋ?
ਹਾਂਜੀ ਹਾਂਜੀ ਅਨੰਦਪੁਰ ਸਾਹਿਬ ਤਾਂ ਹਰ ਹੋਲੇ ਮਹੱਲੇ 'ਤੇ ਜਾਂਦਾ ਜੀ।
ਮੋਟਰਸਾਈਕਲ ਚਲਾਉਂਦੇ ਹੋ?
ਹਾਂ, ਦੋ ਮੋਟਰਸਾਈਕਲ ਆ ਜੀ, ਸਾਰਾ ਕੁਛ ਹੈਗਾ ਜੀ।
ਜ਼ਿਆਦਾ ਸਾਈਕਲ ਤੇ ਰਹਿੰਦੇ ਹੋ ਕਿ ਮੋਟਰਸਾਈਕਲ?
ਮੈਨੂੰ ਸਾਈਕਲ ਚਲਾਉਣਾ ਚੰਗਾ ਲੱਗਦਾ ਜੀ।
ਅੱਛਾ, ਮੋਟਰਸਾਈਕਲ ਕਿਉਂ ਨਹੀਂ?
ਹਾਂਜੀ। ਜੀ ਵਧੀਆ ਚੀਜ਼ ਹੈ, ਨਾ ਪੈਟਰੋਲ ਦਾ ਖਰਚਾ ਨਾ ਪਾਣੀ ਦਾ ਜੀ, ਵਧੀਆ ਆਪਦਾ ਜਿੱਥੇ ਜਾਣਾ ਜਾ ਵੜੀਦਾ ਜੀ, ਰਿਸ਼ਤੇਦਾਰੀ 'ਚ ਮੈਂ ਸਾਈਕਲ 'ਤੇ ਜਾ ਵੜਦਾ ਜੀ।
ਹਾਂ, ਅੱਛਾ, ਤੇ ਰਿਸ਼ਤੇਦਾਰ ਨਹੀਂ ਕਹਿੰਦੇ ਵੀ ਸਾਈਕਲ ਤੇ ਆ ਗਿਆ ਯਾਰ, ਬੇਇੱਜ਼ਤੀ ਹੋ ਜੂਗੀ ਬਹੁਤ?
ਹਾਂਜੀ। ਉਹ ਰਿਸ਼ਤੇਦਾਰ, ਮੇਰੀ ਗੱਲ, ਰਿਸ਼ਤੇਦਾਰ ਆਖੀ ਜਾਣ, ਮੈਨੂੰ ਆਪਦੀ ਚੱਲਦੀ ਹੁੰਦਾ, ਉਹਨੂੰ ਪਤਾ ਹੀ ਹੈ ਵੀ ਇਹ ਸਾਈਕਲ 'ਤੇ ਜਾਂਦਾ।
ਹਾਂ, ਬਹੁਤ ਸਾਰੇ ਲੋਕ ਤਾਂ ਹੀਨ ਮੰਨਦੇ ਨੇ।
ਨਹੀਂ ਜੀ, ਮੰਨਦੇ ਹੋਣੇ, ਪਰ ਆਪਾਂ ਨੂੰ ਤਾਂ ਚੰਗਾ ਲੱਗਦਾ ਜੀ ਸਾਈਕਲ, ਵਧੀਆ ਚੀਜ਼ ਆ ਜੀ।
ਹੂੰ, ਠੀਕ ਹੈ।
ਹਾਂਜੀ।
ਤੇ ਉੱਥੇ ਅਰਦਾਸ ਕੀ ਕਰਕੇ ਆਏ ਹੋ ਫਿਰ ਤੁਸੀਂ?
ਇਹੀ ਅਰਦਾਸ ਕਰਕੇ ਆਏ ਸੀ ਵੀ ਅੰਦੋਲਨ ਦੀ ਚੜ੍ਹਦੀ ਕਲਾ ਵਾਸਤੇ, ਬਸ ਡੱਲੇ ਸਾਹਿਬ ਦੀ ਸਿਹਤ ਬਣਦੀ ਵਾਸਤੇ ਬਸ।
ਹੂੰ ਜੀ, ਚਲੋ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ ਹਾਂਜੀ ਹਾਂ, ਵਾਹਿਗੁਰੂ ਖਾਲਸਾ।
ਸੋ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਜ਼ੁਰਗ ਨੇ ਜਿਹੜੇ, ਉਮਰ ਕਿੰਨੀ ਹੈ ਜੀ?
ਅਠਵੰਜਾ ਸਾਲ ਆ ਜੀ।
ਅਠਵੰਜਾ ਸਾਲ।
ਹਾਂਜੀ।
ਸੋ ਇਹ ਬਜ਼ੁਰਗ ਨੇ, ਅਠਵੰਜਾ ਸਾਲ ਉਮਰ ਹੈ। ਸਾਈਕਲ ਤੇ ਪਹਿਲਾਂ ਫਤਿਹਗੜ੍ਹ ਸਾਹਿਬ ਕਹਿੰਦੇ ਪਹੁੰਚੇ ਆ, ਮੁਕਤਸਰ ਸਾਹਿਬ ਦੇ ਪਿੰਡ ਦੋਦਾ ਤੋਂ ਆਏ ਨੇ ਇਹ। ਅੰਦੋਲਨ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਕੇ ਉਸ ਤੋਂ ਬਾਅਦ ਅੰਦੋਲਨ ਦੇ ਵਿੱਚ ਪਹੁੰਚੇ ਨੇ। ਸੋ ਅਜਿਹੇ ਇਨਸਾਨਾਂ ਦੇ ਜਜ਼ਬੇ ਨੂੰ ਸਲਾਮ ਆ। ਬਹੁਤ ਸਾਰੇ ਲੋਕ ਤਾਂ ਈਨ ਮੰਨਦੇ ਨੇ ਸਾਈਕਲ ਚੱਕਣ ਲੱਗੇ, ਬੱਚੇ ਨਹੀਂ ਛੇਤੀ ਸਾਈਕਲ ਚੱਕਦੇ, ਉਹ ਵੀ ਹੁਣ ਮੋਟਰਸਾਈਕਲ ਗੱਡੀਆਂ 'ਚ ਕਿਤੇ ਜਾਣਾ ਜਾਂਦੇ ਨੇ, ਪਰ ਇਹ ਬਜ਼ੁਰਗ ਨੇ ਜਿਹੜੇ ਕਹਿੰਦੇ ਮੋਟਰਸਾਈਕਲ ਘਰੇ ਖੜੇ ਨੇ, ਪਰ ਮੈਨੂੰ ਸਾਈਕਲ ਤੇ ਉਹ ਜ਼ਿਆਦਾ ਜਿਹੜਾ ਆਨੰਦ ਆਉਂਦਾ ਇਹ ਸਾਈਕਲ ਚਲਾ ਕੇ, ਸਿਹਤ ਵੀ ਫਿੱਟ ਰਹਿੰਦੀ ਆ। ਸੋ ਅਮੀਰਾਂ ਦੀ ਕਸਰਤ, ਗਰੀਬਾਂ ਦਾ ਰੁਜ਼ਗਾਰ ਆ ਜਿਹੜਾ ਉਹ ਸਾਈਕਲ ਕਿਹਾ ਜਾ ਰਿਹਾ ਹੈ। ਸੋ ਸਾਈਕਲ ਤੇ ਰਹਿੰਦੇ ਨੇ ਬਜ਼ੁਰਗ, ਕਿਸਾਨੀ ਅੰਦੋਲਨ 'ਚ ਪਹੁੰਚੇ ਨੇ। ਸਰਕਾਰਾਂ ਨੂੰ ਦੇਖ ਲੈਣਾ ਚਾਹੀਦਾ ਕਿ ਇਹਨਾਂ ਲੋਕਾਂ ਦੇ ਹੌਸਲੇ ਨੇ ਜਿਹੜੇ ਕਿਸ ਤਰ੍ਹਾਂ ਦੇ ਨੇ। ਇਦਾਂ ਦੇ ਪਚਵੰਜਾ ਪਚਵੰਜਾ ਸਾਲ ਦੇ ਬਜ਼ੁਰਗ ਜਿਹੜੇ ਇੱਥੇ ਪਹੁੰਚ ਰਹੇ ਨੇ ਤੇ ਅੰਦੋਲਨ ਦੀ ਚੜ੍ਹਦੀ ਕਲਾ ਲਈ ਅਰਦਾਸ ਕਰ ਰਹੇ ਨੇ। ਕਹਿੰਦੇ ਫਤਿਹਗੜ੍ਹ ਸਾਹਿਬ ਤੋਂ ਅਰਦਾਸ ਕਰਕੇ ਆਏ ਆ। ਸੋ ਗੁਰਮੇਲ ਸਿੰਘ ਦੇ ਗਵਾਂਢੀ ਪਿੰਡ ਤੋਂ ਇੱਥੇ ਕਿਸਾਨ ਨੇ ਜਿਹੜੇ ਉਹ ਵੀ ਅੰਦੋਲਨ ਦੇ ਵਿੱਚ ਡਟੇ ਹੋਏ ਨੇ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਚੜ੍ਹਦੀ ਕਲਾ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਫਿਰ?
ਮੈਂ ਚੜ੍ਹਦੀ ਕਲਾ ਜੀ।
ਗੁਰਮੇਲ ਸਿੰਘ ਜੀ ਤਾਂ ਸਾਈਕਲ ਤੇ ਉਹ ਪਹੁੰਚ ਗਏ ਨੇ ਜੀ, ਕਹਿੰਦੇ ਪਹਿਲਾਂ ਫਤਿਹਗੜ੍ਹ ਸਾਹਿਬ ਅਰਦਾਸ ਕਰਾਈ ਚੜ੍ਹਦੀ ਕਲਾ ਲਈ ਤੇ ਫਿਰ ਅੰਦੋਲਨ 'ਚ ਪਹੁੰਚ ਗਏ।
ਹਾਂਜੀ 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 ਬਸ ਆਈ ਆ ਜੀ, ਹੌਸਲੇ ਬੁਲੰਦ ਹੈ, ਚੜ੍ਹਦੀ ਕਲਾ ਸਿੰਘਾਂ ਦੀ, ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ, ਅਰਦਾਸ ਕਰਕੇ ਤੁਰੇ ਆ।
ਹੂੰ ਹਾਂ
ਗਿਆਰਾਂ ਨੂੰ ਵੀ ਅਰਦਾਸ ਕਰਕੇ ਤੁਰੇ ਆ ਪਿੰਡਾਂ ਚੋਂ ਜੀ, ਜਿੱਤ ਕੇ ਜਾਵਾਂਗੇ ਜੀ, ਪੂਰੇ ਬੁਲੰਦ ਹੌਸਲੇ ਆ ਜੀ।
ਹੂੰ ਜੀ। ਤੇ ਕਿਸ ਤਰ੍ਹਾਂ ਤੁਸੀਂ ਗਵਾਂਢੀ ਪਿੰਡ ਦੇ ਹੋ, ਕਿਸ ਤਰ੍ਹਾਂ ਗੁਰਮੇਲ ਸਿੰਘ ਜੀ ਕਹਿੰਦੇ ਜ਼ਿਆਦਾ ਸਾਈਕਲ ਹੀ ਪਸੰਦ ਹੈ ਜੀ?
ਹਾਂਜੀ, ਫਿਰ ਉਹ ਆਪਦੇ ਰੂਟੀਨ ਮੁਤਾਬਕ ਇਹਨਾਂ ਨੂੰ ਜੈ- ਸਾਈਕਲ ਜ਼ਿਆਦਾ ਪਸੰਦ ਆਈ, ਸਾਨੂੰ ਮਿਲਦੇ ਰਹਿੰਦੇ ਆ।
ਹੂੰ
ਇਹ ਦੋਦੇ ਪਿੰਡ ਤੋਂ ਆ ਜੀ, ਅਸੀਂ ਬੁੱਟਰ ਸ਼੍ਰੀ ਪਿੰਡ ਤੋਂ ਆ।
ਅੱਛਾ,
ਤੇ ਹਾਂ, ਖਰਚਾ ਘੱਟ ਹੈ ਜੀ, ਸਿਹਤ ਵਧੀਆ ਰਹਿੰਦੀ ਹੈ ਜੀ।
ਹੂੰ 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 ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ ਸਾਈਕਲ ਤੇ ਪਹੁੰਚੇ ਨੇ ਬਜ਼ੁਰਗ, ਪਚਵੰਜਾ ਸਾਲ ਉਮਰ ਆ।
ਹਾਂ, ਇਹੀ ਮੈਸੇਜ ਹੈ ਜੀ ਇਹਦਾ।
ਆਜੋ ਨੀਚੇ ਆਜੋ। ਬਹੁਤ ਸਾਰੇ ਲੋਕ ਤਾਂ ਸਾਈਕਲ ਤੇ ਈਨ ਮੰਨਦੇ ਨੇ ਜੀ, ਜੇ ਦੇਖਦੇ ਆ ਖੇਤ ਜਾਣਾ, ਕਿਤੇ ਕੰਮ ਜਾਣਾ, ਸਾਈਕਲ ਨਹੀਂ ਚੱਕਦੇ। ਅੱਜ ਕੱਲ੍ਹ ਤਾਂ ਮੋਟਰਸਾਈਕਲ ਰੱਖੇ ਨੇ, ਉਹ ਵੀ ਮਹਿੰਗੇ ਮਹਿੰਗੇ, ਪਰ ਬਜ਼ੁਰਗ ਨੇ, ਪਚਵੰਜਾ ਸਾਲ ਦੀ ਉਮਰ ਆ, ਹੁਣ ਵੀ ਜਜ਼ਬੇ ਹੌਸਲੇ ਬੁਲੰਦ ਨੇ ਜੀ।
ਸਾਈਕਲ ਦਾ ਸਿਹਤ ਲਈ ਵੀ ਠੀਕ ਆ ਜੀ, ਬਾਕੀ ਕੋਈ ਖਰਚਾ ਨਹੀਂਗਾ।
ਹੂੰ ਹੂੰ
ਇਸ ਲਈ ਸਾਈਕਲ ਵੱਧ ਤੋਂ ਵੱਧ ਸਾਨੂੰ ਵੀ ਸਾਈਕਲ ਹੀ ਚਲਾਉਣਾ ਚਾਹੀਦਾ ਜੀ।
ਹੂੰ ਹੂੰ
ਬਾਕੀ ਇਹਨਾਂ ਦੇ ਜਜ਼ਬੇ ਨੂੰ ਸਲਾਮ ਆ ਜੀ, ਜਿਹੜੇ ਇੰਨੀ ਵਾਰ ਚੱਲ ਕੇ ਇੱਥੇ ਸਾਈਕਲ ਤੇ ਆਏ ਆ।
ਹੂੰ ਕੀ ਨਾਮ ਹੈ ਜੀ ਆਪਣਾ?
ਬਲਕਰਨ ਸਿੰਘ ਜੀ, ਪਿੰਡ ਬੁੱਟਰ ਸ਼੍ਰੀ ਤੋਂ ਜੀ।
ਬਲਕਰਨ ਸਿੰਘ। ਥੋ ਅੱਛਾ, ਤੁਸੀਂ ਵੀ ਉੱਥੇ ਹੀ ਹੋ?
ਹਾਂਜੀ ਹਾਂਜੀ ਹਾਂਜੀ, ਬਲਕਰਨ ਸਿੰਘ ਹੀ ਹੈ ਜੀ।
ਠੀਕ ਹੈ, ਠੀਕ ਹੈ। ਦੋਵੇਂ ਬਲਕਾਰ ਸਿੰਘ ਹੈ? ਬਲਕਰਨ ਸਿੰਘ, ਠੀਕ ਹੈ।
ਹਾਂਜੀ
ਤੇ ਗਵਾਂਢੀ ਹੀ ਹੋ ਤੁਸੀਂ?
ਇਹ ਮੀਤ ਪ੍ਰਧਾਨ ਆ ਜੀ, ਸਿੱਧੂਪੁਰ ਜਥੇਬੰਦੀ ਦੇ ਮੀਤ ਪ੍ਰਧਾਨ ਆ ਜੀ, ਤੇ ਮੈਂ ਖਜ਼ਾਨਚੀ ਆ ਜੀ ਪਿੰਡ ਬੁੱਟਰ ਸ਼੍ਰੀ ਤੋਂ ਹੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਦੋਨੇ ਬਲਕਰਨ ਆ ਜੀ।
ਹਾਂਜੀ।
ਚਲੋ, ਬਹੁਤ ਵਧੀਆ ਜੀ।
ਇੱਕ ਸਾਡਾ ਸਹਾਇਕ ਆ, ਉਹ ਵੀ ਬਲਕਰਨੀ ਆ ਜੀ।
ਅੱਛਾ, ਵਾਹ ਜੀ ਵਾਹ।
ਹਾਂਜੀ।
ਸੋ
ਇਹ ਸਾਡੇ ਬਜ਼ੁਰਗਾਂ ਦੀ ਨਿਸ਼ਾਨੀ ਹੈ ਵੀਰ ਮੇਰਿਆ।
ਹਾਂਜੀ,
ਪਹਿਲਾ ਸਟਾਰਟ ਹੀ ਸਾਡਾ ਇੱਥੋਂ ਹੋਇਆ ਕੰਮ ਹੀ।
ਅੱਛਾ,
ਹਾਂਜੀ, ਸ਼ੁਰੂ ਤੋਂ ਅਸੀਂ ਚਾਦਰਾਂ ਦੇ ਵਿੱਚ ਸਾਰੀ ਸਾਰੀ ਰਾਤ ਕਣਕਾਂ ਨੂੰ ਪਾਣੀ ਲਾਉਂਦੇ ਆ, ਉਹਦੇ ਦਿਨਾਂ 'ਚ ਸਾਨੂੰ ਕੋਈ ਪਰਵਾਹ ਨਹੀਂ ਹੈ।
ਹੂੰ।
ਸਾਰੀ ਸਾਰੀ ਰਾਤ ਅਸੀਂ ਕਣਕਾਂ ਕੱਢਦੇ ਰਹੇ ਹਾਂ।
ਪਰ ਬਹੁਤ ਸਾਰੇ ਬੱਚੇ ਨੇ ਜਿਹੜੇ ਉਹ ਫਿਕਰ ਕਰਦੇ ਨੇ, ਉਹ ਕਹਿੰਦੇ ਨੇ ਕਿ ਜੀ ਹਾਲਾਤ ਨੇ ਜਿਹੜੇ ਉਹ ਠੀਕ ਨਹੀਂ ਹੈਗੇ, ਟ੍ਰੈਫਿਕ ਬਹੁਤ ਆ, ਸਾਈਕਲ ਤੇ ਬਜ਼ੁਰਗ, ਠੰਡ ਵੀ ਬਹੁਤ ਆ।
ਸਾਡੇ ਤੋਂ ਸਿੰਘ ਇੰਨੀ ਤਾਕਤ ਆ, ਅਸੀਂ ਹੇਮਕੁੰਡ ਸਾਈਕਲਾਂ ਤੇ ਜਾਂਦੇ ਨੇ। ਸਾਡੇ ਅਜੇ ਸਿੰਘ ਵੀ ਹੇਮਕੁੰਡ ਕਿੱਥੇ ਵੇ, ਪੈਦਲ ਜਾ ਰਹੇ ਨੇ, ਸਾਈਕਲਾਂ ਤੇ ਜਾ ਰਹੇ ਆ।
ਹੂੰ ਹੂੰ
ਸਾਡੇ ਸਿੰਘਾਂ ਨੂੰ ਕੋਈ ਪਰਵਾਹ ਨਹੀਂ ਹੈ, ਸਾਡੇ ਮਹਾਰਾਜ ਦੇ ਹੁਕਮ ਹੈ।
ਹੂੰ
ਬਹੁਤ ਤਾਕਤ ਹੈ ਮਾਰੇ ਸਾਡੇ ਗੁਰੂਆਂ ਦੀ। ਹੁਣ ਆਪਣਾ ਜਥੇਦਾਰ ਸਾਡਾ ਪੂਰਾ ਗਿਆ, ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਇਲਾਕਿਆਂ ਇਲਾਕੇ ਜਾਮ ਕਰ ਦਿਆਂਗੇ, ਰੋਡ ਜਾਮ ਕਰ ਦਿਆਂਗੇ, ਸਾਡਾ ਸਿੰਘ ਨੂੰ ਕੁਝ ਹੋ ਗਿਆ
ਹੂੰ
ਅਸੀਂ ਸ਼ਹੀਦੀਆਂ ਵੀ ਦੇ ਦਿਆਂਗੇ। ਜੇ ਇੱਕ ਡੱਲੇ ਵਾਲਾ ਜਾਏਗਾ ਤਾਂ ਸਾਰਾ ਇਲਾਕਾ ਡੱਲੇ ਵਾਲੇ ਨਾਲ ਏ।
ਹੂੰ ਪਰ ਸਰਕਾਰਾਂ ਟਸ ਤੋਂ ਮਸ ਨਹੀਂ ਹੋ ਰਹੀਆਂ ਜੀ।
ਮੇਰਾ ਵੀਰ, ਸਰਕਾਰ ਝੁਕੇਗੀ।
ਹੂੰ
ਉਹ ਮੋਤੀ ਮਹਿਰਾ ਹੀ ਤਾਂ ਦੁੱਧ ਪਿਆਉਂਦਾ ਤੇ ਗੰਗੂ ਨੂੰ ਇਸ ਟਾਈਮ ਜੁੱਤੀਆਂ ਪੈ ਰਹੀਆਂ ਨੇ, ਸਾਰੇ ਹਿੰਦੁਸਤਾਨ ਦੇ ਵਿੱਚ ਜੁੱਤੀਆਂ ਪੈਂਦੀਆਂ।
ਹੂੰ
ਹੁਣ ਸਾਡਾ ਜਿਹੜਾ ਅਸਲੀ ਕਿਸਾਨ ਹੋਏਗਾ, ਇਹਦੀ ਮੜੀ ਤੇ ਜੁੱਤੀਆਂ ਵੱਜਣ ਕਰਨੀਆਂ ਮੋਦੀ ਦੇ ਮੜੀ ਦਾ ਜਿਹੜਾ ਸਿੰਘ ਹੋਏਗਾ, ਪੰਜ ਜੁੱਤੀਆਂ ਮਾਰ ਕੇ ਆਇਆ ਕਰੇ ਜੋ ਉੱਥੇ ਮੁਕਤਸਰ ਮੁਸਲਮਾਨ ਦੇ ਵੱਜ ਵੱਜਦੀਆਂ, ਅੱਜ ਵੀ ਵੱਜ ਰਹੀਆਂ, ਜਾ ਕੇ ਵੇਖ ਸਕਦੇ ਆਪਣੇ।
ਹੂੰ ਹੂੰ
ਇੱਕ ਮੇਰੇ ਕਿਸਾਨੋ, ਮੇਰੇ ਭਰਾਵੋ, ਚੋਰ ਦਾ ਤੇ ਪੁਲਿਸ ਦਾ ਵਸਾਹ ਨਾ ਖਾਇਓ ਜੋ ਕਦੀ, ਕੋਈ ਪਤਾ ਨਹੀਂ ਕਦੋਂ ਚੋਰ ਪੈ ਜਾਏ।
ਹੂੰ
ਨਾਲੇ ਸਾਡਾ ਹੀ ਸਾਡਾ ਹੀ ਖਾਣਾ ਖਾਂਦੇ, ਸਾਨੂੰ ਡਾਂਗਾ ਮਾਰਦੇ ਨੇ।
ਹੂੰ
ਨਹੀਂ ਜੀ, ਸਾਡਾ ਹੀ ਨਾਜ ਸਾਨੂੰ ਡਾਂਗਾ ਮਾਰ ਰਹੇ ਨੇ।
ਹੂੰ
ਅੱਜ ਸੱਪਾਂ ਸੱਪਾਂ ਦੀਆਂ ਛੁਰੀਆਂ ਮਿੱਧ ਮਿੱਧ ਕੇ ਅੱਜ ਸਾਨੂੰ ਕਿਸਾਨਾਂ ਨੂੰ ਜੁੱਤੀਆਂ ਮਾਰਨ ਡਏ ਨੇ।
ਹੂੰ ਸੋ ਹੋਰ ਚੜ੍ਹਦੀ ਕਲਾ ਕਿਸਾਨਾਂ ਦੀ।
ਨਹੀਂ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਸੋ ਬਜ਼ੁਰਗ ਨੇ, ਹੌਸਲੇ ਬੁਲੰਦ ਨੇ, ਕਹਿੰਦੇ ਚੜ੍ਹਦੀ ਕਲਾ ਹੈ, ਅੰਦੋਲਨ ਜਿੱਤ ਕੇ ਜਾਵਾਂਗੇ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ।